ਜਿੱਥੋਂ ਤੱਕ ਪਹੁੰਚ ਗਿਆ ਨਾ, ਜਿਹੜੀ ਇਹ ਜਗ੍ਹਾ ਤੇ ਆਪਾਂ ਪਹੁੰਚਿਆ ਜਾਂ ਕਮਾਈ ਕਰ ਰਹੇ ਹਨਾ, ਤੇ ਸ਼ੁਕਰ ਕਰੋ ਉਸ ਮਾਲਕ ਦਾ ਕਿ ਆਪਾਂ ਬੜੇ ਸੋਹਣੇ ਜਗ੍ਹਾ ਤੇ ਤੇ ਬੜੇ ਵਧੀਆ ਕੰਮਾਂ ਤੇ ਪਹੁੰਚੇ ਆ, ਠੀਕ ਆ। ਤੇ ਦੂਜੀ ਗੱਲ ਹੈ ਕਿ ਜਦੋਂ ਵੀ ਤੁਸੀਂ ਕਮਾਈ ਕਰਦੇ ਹੋ ਨਾ ਪ੍ਰਦੇਸ਼ਾਂ ਦੇ ਵਿੱਚ, ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਕਮਾਈ ਕਰ ਰਹੇ ਹੋ, ਤੇ ਉਹਦੇ ਵਿੱਚ ਨਾ ਕਮਾਈ ਦੇ ਵਿੱਚੋਂ ਆਪਦਾ ਕੋਈ ਨਾ ਕੋਈ ਨਾ ਚਾਰ ਪੈਸੇ ਰੱਖਿਆ ਕਰੋ, ਕੋਈ ਹਰ ਸੈਲਰੀ ਦੇ ਵਿੱਚੋਂ ਪੈਸੇ। ਰੀਜ਼ਨ ਕੀ ਆ ਕਿ ਜਦੋਂ ਆਪਾਂ ਛੁੱਟੀ ਜਾਂਦੇ ਨਾ ਇੰਡੀਆ 'ਚ ਹਨਾ, ਛੁੱਟੀਆਂ ਜਾਂਦੇ ਆ ਤੇ ਉੱਥੇ ਜਾ ਕੇ ਆਪਣੇ ਕੋਲ ਆਪਦੇ ਵਰਤਨ ਜੋਗੇ ਖਰਚੇ ਨਹੀਂ ਪੈਸੇ ਬਚਦੇ, ਕਿਉਂਕਿ ਆਪਾਂ ਸਾਰੇ ਪੈਸੇ ਆਲਰੇਡੀ ਘਰੇ ਭੇਜੀ ਜਾਂਦੇ ਆ, ਠੀਕ ਆ। ਘਰੇ ਪੈਸੇ ਭੇਜੀ ਜਾਂਦੇ ਆ, ਆਪਦੀ ਸਿਹਤ ਦਾ ਧਿਆਨ ਨਹੀਂ ਰੱਖਦੇਗੇ, ਆਪਦੇ ਹਨਾ ਘਰ ਵਾਲੇ ਪਾਸੇ ਵੇਖੀ ਜਾਂਦੇ, ਆਪਦੇ ਵੱਲ ਨਹੀਂ ਧਿਆਨ ਰੱਖਦੇ। ਤੇ ਜਦੋਂ ਆਪਾਂ ਉੱਥੇ ਜਾਂਦੇ ਆ, ਉੱਥੇ ਜਾ ਕੇ ਆਪਣੇ ਕੋਲ ਪੈਸੇ ਵਗੈਰਾ ਚਲੋ ਖਰਚੇ ਹੋ ਜਾਂਦੇ ਜਾਂ ਕਿੱਦਾਂ ਵੀ, ਫਿਰ ਆਪਾਂ ਨੂੰ ਕਿਸੇ ਕੋਲੋਂ ਪੈਸੇ ਲੈਣੇ ਪੈਂਦੇ ਟਿਕਟ ਵਗੈਰਾ ਕਰਾਉਣ ਲਈ ਜਾਂ ਹਨਾ ਆਉਣ ਲਈ। ਤੇ ਇਸ ਕਰਕੇ ਮੇਰਾ ਵੀਰ ਚਾਰ ਪੈਸੇ ਆਪਣੇ ਲਈ ਵੀ ਸਾਂਭਿਆ ਕਰੋ ਔਰ ਆਪਣੀ ਸਿਹਤ ਦਾ ਵੀ ਧਿਆਨ ਰੱਖਿਆ ਕਰੋ, ਠੀਕ ਆ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਮਿਹਨਤ ਕਰੋ ਤੇ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ।